ਹਾਂਜੀ ਦੇਵੀ ਜੀ, ਅੱਜ ਰਾਹੁਲ ਗਾਂਧੀ ਹੜ੍ਹ ਪੀੜਤਾਂ ਦਾ ਜਿਹੜਾ ਹਾਲ ਜਾਇਜ਼ਾ ਲੈਣ ਵਾਸਤੇ ਇੱਥੇ ਪਹੁੰਚੇ ਹੋਏ ਨੇ, ਦੁੱਖ ਸਾਂਝਾ ਕਰਨ ਵਾਸਤੇ। ਕੀ ਕਹਿਣਾ ਚਾਹੋਗੇ ਬਤੌਰ ਬੀਜੇਪੀ ਕੋਸ਼ਾਧਿਅਕਸ਼?
ਰਾਹੁਲ ਜੀ ਆਏ ਨੇ ਦਿੱਲੀ ਤੋਂ, ਰਾਹੁਲ ਜੀ ਦੀ ਗੱਲ ਕਰ ਰਹੇ ਹੋ? ਪੱਪੂ ਜੀ ਨੂੰ ਕਹਿੰਦੇ ਨੇ? ਨਹੀਂ, ਉਹ ਅਹ, ਤੇ ਘੁੰਮਣ ਫਿਰਨ ਆਏ ਹੋਣਗੇ, ਕਿਉਂਕਿ ਮੈਂ ਜਦੋਂ ਉਹਨਾਂ ਦੀ ਜ਼ਰੂਰਤ ਸੀ ਪੰਜਾਬ ਦੇ ਵਿੱਚ, ਉਸ ਟਾਈਮ ਮਲੇਸ਼ੀਆ ਦੀ ਸੈਰ ਸੈਰ ਕਰ ਰਹੇ ਸੀ, ਤੇ ਹੁਣ ਮਲੇਸ਼ੀਆ ਤੋਂ ਆਏ ਹੋਣਗੇ ਤੇ ਦੁਬਾਰਾ ਕਿਤੇ ਉਹਨਾਂ ਨੂੰ ਘੁੰਮਣ ਜਾਣਾ ਹੋਏਗਾ, ਉਹ ਅਹ, ਪੰਜਾਬ ਦੀ ਸੈਰ ਕਰਨ ਆ ਗਏ ਨੇ। ਉਹ ਕੋਈ ਹੜ੍ਹ ਪੀੜਤਾਂ ਵਾਸਤੇ ਕੋਈ ਜਾਇਜ਼ਾ ਲੈਣ ਨਹੀਂ ਆਏ, ਘੁੰਮਣ ਆਏ ਨੇ, ਘੁੰਮ ਕੇ ਚਲੇ ਜਾਣਗੇ। ਔਰ ਦੂਸਰਾ, ਜੇ ਮੈਂ ਅੱਜ ਦੇਖ ਰਿਹਾ ਸੀ ਉਹਨਾਂ ਨੂੰ ਵੀ ਪੰਜਾਬ ਵਿੱਚ ਸੈਰ ਹੀ ਕਰਨ ਆਏ ਨੇ। ਜੇ ਦੇਖਣ ਆਏ ਹੁੰਦੇ ਜ਼ਿਮੀਂਦਾਰਾਂ ਨੂੰ, ਤੇ ਜਿਹਦਾ ਟਰੈਕਟਰ ਦੇ ਉੱਪਰ ਸਾਰੇ ਜਿਹੜੇ ਉਹਨਾਂ ਦੇ ਵਰਕਰ ਚੜ੍ਹ ਕੇ ਜਾ ਰਹੇ ਸੀ, ਤੇ ਉਹਨੂੰ ਤੇ ਟਰੈਕਟਰ ਦੇ ਉੱਪਰੋਂ ਜਗ੍ਹਾ ਦਿੱਤੀ, ਪੈਦਲ ਹੀ ਸੀ। ਉਹ ਘੁੰਮਣ ਹੀ ਆਏ ਸੀ, ਸੈਰ ਕਰਨ ਆਏ ਸੀ, ਸੈਰ ਕਰਕੇ ਅਹ, ਉਹ ਅਹ, ਵਾਪਸ ਚਲੇ ਜਾਣਗੇ। ਜੇ ਕੁਛ ਪੰਜਾਬ ਦੇ ਵਾਸਤੇ ਕੁਛ ਕਰਕੇ ਜਾਣਗੇ ਤੇ ਤੁਸੀਂ ਮੈਨੂੰ ਦੱਸਣਾ ਜ਼ਰੂਰ ਵੀ ਉਹ ਪੰਜਾਬ ਵਿੱਚ ਜਿਹੜਾ ਆਏ ਨੇ, ਘੁੰਮਣ ਹੀ ਆਏ ਨੇ ਜਾਂ ਕਿਸ ਕੁਛ ਦੇਣ ਆਏ ਨੇ ਇਹਦਾ।
ਅੱਛਾ, ਰਾਜਾ ਵੜਿੰਗ ਤਾਂ ਪੈਸੇ ਵੰਡਦੇ ਫਿਰਦੇ ਜੀ।
ਰਾਜਾ ਵੜਿੰਗ ਅਹ, ਦੇਖੋ ਡਰਾਮੇਬਾਜ਼ ਬੜਾ ਵੱਡਾ ਡਰਾਮੇਬਾਜ਼ ਹੈ, ਡਰਾਮਾ ਕਰਦਾ ਹੈ। ਇੱਥੇ ਲੁਧਿਆਣੇ 'ਚ ਵੀ ਆਇਆ ਸੀ ਤੇ ਅਹ, ਸਾਡੇ ਇੱਕ ਏਰੀਏ ਦੇ ਵਿੱਚ ਕੋਈ ਥੋੜਾ ਜਿਹਾ ਬਰਸਾਤ ਦੇ ਨਾਲ ਚਿੱਕੜ ਹੋ ਗਿਆ ਤੇ ਆਪਣੇ ਕਾਉਂਸਲਰ ਨੂੰ ਬੁਲਾ ਕੇ ਕਹਿੰਦਾ, ਆਹ ਲੈ ਪੰਜਾਹ ਹਜ਼ਾਰ ਰੁਪਏ ਰੱਖ ਲੈ ਤੇ ਇਹਦੀ ਸਫਾਈ ਕਰਾ ਦੇ। ਰਾਜਾ ਸਾਹਿਬ, ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਨਾਲ ਸਫਾਈਆਂ ਨਹੀਂ ਹੁੰਦੀਆਂ, ਪਹਿਲੀ ਗੱਲ। ਔਰ ਇਹ ਜਿਹੜਾ ਤੂੰ ਆਪਣੇ ਹੀ ਕਾਉਂਸਲਰ ਨੂੰ ਪਕੜਾਉਣਾ ਪਿਆ, ਜਾਂ ਤੇ ਉੱਥੋਂ ਦੇ ਜਿਹੜੇ ਪਬਲਿਕ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਪ- ਪਕੜਾਉਂਦਾ। ਤੇਰਾ ਜਿਹੜਾ ਕਾਉਂਸਲਰ ਜਿਹੜਾ ਲੜਿਆ ਹੋਇਆ, ਉਹ ਤੇ ਉਸ ਗਲੀ 'ਚ ਰਹਿੰਦਾ ਨਹੀਂ। ਜਿਸ ਗਲੀ ਦੇ ਵਿੱਚ ਜੋ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਨੂੰ ਦੇਖ ਜਾਂਦਾ ਤੇ ਚਲੋ ਮੈਂ ਮੰਨ ਲੈਂਦਾ ਵੀ ਉਹ ਸਫਾਈ ਕਰਾ ਲੈਂਦੇ। ਕਾਉਂਸਲਰ ਨੇ ਤਾਂ ਦੂਜੇ ਦਿਨ ਸਵੇਰੇ ਵਾਪਸ ਕਰਤੇ। ਔਰ ਜਿਹੜੇ ਤੁਸੀਂ ਗੱਲ ਕਰਦੇ ਹੋ ਅਹ, ਪੰਜਾਬ ਦੀ, ਪੰਜਾਬ ਦੇ ਵਿੱਚ ਹੀ ਰਾਜਾ ਅਹ, ਜਿਹੜੇ ਨੋਟਾਂ ਦੀ ਗੱਲ ਕਰਦੇ ਹੋ, ਮੈਂ ਦੇਖ ਰਿਹਾ ਵੀ ਇੱਕ ਦੋ ਜਗ੍ਹਾ ਜੇ ਲੱਖ ਦੋ ਲੱਖ ਰੁਪਇਆ ਦੇਤਾ, ਉਹ ਲੈ ਲਿਆ ਹੋਵੇਗਾ ਕਿਸੇ ਕੋਲ। ਇਹਨਾਂ ਕੋਲ ਬਤੇਰੇ। ਦੇਖੋ, ਸੱਠ ਸਾਲ ਇਹਨਾਂ ਨੇ ਰਾਜ ਕੀਤਾ, ਸੱਠ ਸਾਲ ਇਹਨਾਂ ਨੇ ਦੇਸ਼ ਨੂੰ ਲੁੱਟਿਆ। ਸੱਠ ਸਾਲ ਬਾਅਦ ਜੇ ਇਹਨਾਂ ਨੇ ਕਿਤੇ ਲੱਖ ਦੋ ਲੱਖ ਰੁਪਈਆ ਆਪਣੀ ਜੇਬ ਵਿੱਚੋਂ ਕੱਢ ਕੇ ਵੀ ਦੇ ਦਿੱਤਾ ਹੋਵੇਗਾ ਤੇ ਇਹਨਾਂ ਦੇ ਕੋਈ ਗੱਲ ਨਹੀਂ, ਪਰ ਉਹ ਵੀ ਦਿੱਤਾ ਨਹੀਂ ਹੋਏਗਾ, ਕਿਸੇ ਨਾ ਕਿਸੇ ਕੋਲੋਂ ਲੈ ਕੇ ਕਿਸੇ ਨੂੰ ਦੇ ਗਏ ਹੋਣਗੇ। ਹੋ ਸਕਦਾ ਉਹ ਵੀ ਡਰਾਮਾ ਕੀਤਾ ਹੋਵੇ, ਜਿਹਨੂੰ ਦਿੱਤਾ ਹੋਵੇ ਉਹ ਦੁਬਾਰਾ ਵਾਪਸ ਲੈ ਗਏ ਹੋਣ। ਇਹ ਡਰਾਮੇਬਾਜ਼ ਲੋਕ ਨੇ।
ਸਰ, ਅਜੀਬ ਨਹੀਂ ਲੱਗਦਾ ਕਿ ਇਹ ਜਿਹੜਾ ਪੰਜਾਬ ਦਾ ਪ੍ਰਧਾਨ ਹੈਗਾ ਉਹ ਪੈਸੇ ਵੰਡਦਾ ਫਿਰਦਾ ਔਰ ਜਿਹੜਾ ਇਹਨਾਂ ਦੀ ਪਾਰਟੀ ਦਾ ਪ੍ਰਧਾਨ ਹੈਗਾ ਅਹ ਰਾਹੁਲ ਗਾਂਧੀ, ਉਹ ਕੁਝ ਵੀ ਨਹੀਂ?
ਮੈਂ ਤਾਂ ਕਹਿੰਦਾ ਡਰਾਮੇਬਾਜ਼ ਨੇ।
ਪ੍ਰਦੇਸ਼ ਪ੍ਰਧਾਨ ਪੈਸੇ ਤੁਸੀਂ ਕਹਿ ਰਹੇ ਹੋ ਜੀ ਵੰਡਦਾ ਹੈ, ਇੱਕ ਦੋ ਜਗ੍ਹਾ ਤੇ ਮੈਂ ਵੀ ਦੇਖਿਆ ਉਹ ਡਰਾਮੇ ਕਰਦਾ, ਵੰਡੇ ਨਹੀਂ ਹੋਣਗੇ। ਉਹ ਵੀ ਆਪਣੇ ਕਿਸੇ ਬੰਦੇ ਨੂੰ ਪਕੜਾਤੇ ਹੋਣਗੇ ਤੇ ਸ਼ਾਮੀਂ ਵਾਪਸ ਬੁਲਾ ਲਏ ਹੋਣਗੇ। ਫੋਟੋਆਂ ਖਿਚਾਉਣ ਆਉਂਦੇ ਨੇ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ। ਔਰ ਮੈਂ ਮੈਂ ਅੱਜ ਦੇਖਾਂਗਾ ਜਦੋਂ ਰਾਹੁਲ ਗਾਂਧੀ, ਜਿਨ੍ਹਾਂ ਨੇ ਰਾਜ ਕੀਤਾ ਸੱਠ ਸਾਲ ਦੇ ਤੋਂ ਵੱਧ, ਜਿਹੜਾ ਵੇ ਪੰਜਾ- ਅਹ ਦੇਸ਼ ਦੇ ਵਿੱਚ ਰਾਜ ਕਰਨ ਵਾਲੇ ਲੋਕ, ਅੱਜ ਉਹ ਅਹ, ਪੰਜਾਬ ਨੂੰ ਕੀ ਦੇ ਕੇ ਜਾਂਦੇ ਨੇ, ਜਾਂ ਵੱਡੇ ਵੱਡੀਆਂ ਜ਼ਿਮੀਂਦਾਰਾਂ ਦੀਆਂ ਗੱਲਾਂ ਕਰਨ ਵਾਲੇ ਲੋਕ ਅਹ, ਉਹ ਅੱਜ ਜ਼ਿਮੀਂਦਾਰਾਂ ਨੂੰ ਕੀ ਦੇ ਕੇ ਜਾਂਦੇ ਨੇ, ਉਹ- ਉਹਦੇ ਬਾਰੇ ਆਪਾਂ ਸ਼ਾਮੀਂ ਸਾਰਾ ਪਤਾ ਚੱਲ ਜਾਏਗਾ।